ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸਾ ਦਾ ਰਿਆਜ਼ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ, ਉਹਦੇ ਕਿਹੜੇ-ਕਿਹੜੇ ਤਰੀਕੇ ਨੇ ਸਾ ਦਾ ਰਿਆਜ਼ ਕਰਨ ਦੇ, ਅੱਜ ਆਪਾਂ ਉਹਦੇ ਬਾਰੇ ਗੱਲ ਕਰ ਰਹੇ ਹਾਂ। ਬੜੇ ਦਿਨਾਂ ਤੋਂ ਮੇਰੇ ਮਨ 'ਚ ਖਿਆਲ ਸੀ ਕਿ ਸਾ ਦਾ ਜਿਹੜਾ ਸਹੀ ਤਰੀਕਾ ਹੈ ਰਿਆਜ਼ ਦਾ, ਉਹ ਆਪ ਜੀ ਨਾਲ ਸਾਂਝਾ ਕੀਤਾ ਜਾਏ। ਰਿਆਜ਼ ਤਾਂ ਦੇਖੋ ਆਪ ਜੀ ਸਾਰੇ ਕਰਦੇ ਹੋ, ਭੈਣਾਂ ਬੀਬੀਆਂ ਵੀ ਕਰਦੀਆਂ ਨੇ, ਭਾਈ ਵੀ ਕਰਦੇ ਨੇ, ਕੁਛ ਰਾਗੀ ਵੀਰ ਨੇ ਮੇਰੇ ਉਹ ਵੀ ਕਰਦੇ ਨੇ, ਪਰ ਸਾ ਦੇ ਰਿਆਜ਼ ਨੂੰ ਕਰਨਾ ਕਿਸ ਤਰ੍ਹਾਂ ਚਾਹੀਦਾ, ਉਹਦੀ ਅਸਲ ਟੈਕਨੀਕ ਕੀ ਹੈ, ਆਪਾਂ ਅੱਜ ਉਹਦੇ ਬਾਰੇ ਜ਼ਰੂਰ ਗੱਲ ਕਰਾਂਗੇ। ਦੇਖੋ, ਸਾ ਦਾ ਰਿਆਜ਼ ਹੈ ਜਿਹੜਾ, ਸਭ ਤੋਂ ਪਹਿਲਾਂ ਸਾ ਜਿਹੜਾ ਹੈ ਉਹਨੂੰ ਸਮਝਣਾ ਜ਼ਰੂਰੀ ਹੈ ਵੀ ਸਾ ਹੈ ਕੀ ਹੈ। ਅਸਲ ਦੇ ਵਿੱਚ ਜਿਹੜਾ ਸਾ ਹੈ ਉਹ ਪੂਰੇ ਸੱਤ ਸੁਰਾਂ ਦਾ ਜਨਕ ਹੈ, ਇਸੇ ਕਰਕੇ ਕਿਹਾ ਜਾਂਦਾ ਹੈ ਵੀ ਸਾ ਦਾ ਰਿਆਜ਼ ਕਰੋ। ਸਭ ਤੋਂ ਪਹਿਲਾਂ ਸੱਤ ਸੁਰਾਂ ਜਿਹੜੀਆਂ ਬਣੀਆਂ ਨੇ ਉਹਨਾਂ ਦੇ ਵਿੱਚੋਂ ਸਾ ਜਿਹੜਾ ਹੈ ਉਹ ਪਹਿਲਾ ਸੁਰ ਹੁੰਦਾ ਹੈ, ਭਾਵੇਂ ਸਕੇਲ ਕੋਈ ਵੀ ਹੋਵੇ। ਜਿਵੇਂ ਕਿ ਆਪਾਂ ਸਭ ਤੋਂ ਪਹਿਲਾਂ ਸਾ ਦੇ ਰਿਆਜ਼ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਸੀਂ kharaj ਦਾ ਰਿਆਜ਼ ਕਰਨਾ ਹੁੰਦਾ ਹੈ ਸਵੇਰੇ ਖਾਲੀ ਪੇਟ। Kharaj ਦਾ ਰਿਆਜ਼ ਜਦੋਂ ਤੁਸੀਂ ਕਰੋਗੇ ਤਾਂ ਉਹਦੇ ਨਾਲ ਤੁਹਾਡੀ ਆਵਾਜ਼ ਮਿੱਠੀ ਹੋਏਗੀ। ਤੁਸੀਂ ਜਦੋਂ ਸ਼ਬਦ ਪੜ੍ਹੋਗੇ ਜਾਂ kirtan ਕਰੋਗੇ ਤਾਂ ਆਪ ਜੀ ਦੀ ਆਵਾਜ਼ ਵਿੱਚ ਇੱਕ ਵੱਖਰੀ ਮਿਠਾਸ ਸੁਣਾਈ ਦੇਵੇਗੀ, ਜਿਵੇਂ ਇੱਕ ਪ੍ਰੋਫੈਸ਼ਨਲ ਕੀਰਤਨੀਆ ਜਾਂ ਪ੍ਰੋਫੈਸ਼ਨਲ ਰਾਗੀ kirtan ਕਰਦਾ ਹੈ। ਮੈਂ ਉਹਦੇ ਚਾਰ ਪੰਜ ਤਰੀਕੇ ਸਾ ਦੇ ਰਿਆਜ਼ ਦੇ ਦੱਸਣ ਜਾ ਰਿਹਾ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਿਰਪਾ ਕਰਕੇ ਆਪ ਜੀ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਅਤੇ ਜੇ ਆਪ ਜੀ ਨੂੰ ਇਹ ਵੀਡੀਓ ਅੱਜ ਦੀ ਪਸੰਦ ਆਵੇ ਤਾਂ ਆਪ ਜੀ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਦੂਜੀ ਬੇਨਤੀ ਹੈ ਕਿ ਆਪ ਜੀ ਨੇ ਇਸ ਰਿਆਜ਼ ਨੂੰ ਜਿਹੜਾ ਮੈਂ ਅੱਜ ਆਪ ਜੀ ਨੂੰ ਦੱਸਣ ਜਾ ਰਿਹਾ, ਇਹਨੂੰ ਰੋਜ਼ ਕਰਨਾ ਹੈ। ਇਹਨੂੰ ਕਦੇ ਵੀ ਜੇ ਕੋਈ ਪ੍ਰੋਬਲਮ ਆ ਜਾਂਦੀ ਹੈ ਉਹ ਵੱਖਰੀ ਗੱਲ ਹੈ, ਪਰ ਬਿਨਾਂ ਨਾਗਾ, ਬਿਨਾਂ ਛੁੱਟੀ ਮਾਰੇ ਆਪ ਜੀ ਲਗਾਤਾਰ ਇਸ ਰਿਆਜ਼ ਨੂੰ ਤਿੰਨ ਮਹੀਨੇ ਤੱਕ ਕਰੋਗੇ ਤਾਂ ਇਹ ਪੱਕੀ ਗਰੰਟੀ ਹੈ ਕਿ ਆਪ ਜੀ ਦਾ ਗਲਾ ਜਿਹੜਾ ਹੈ ਬਹੁਤ ਸੁਰੀਲਾ ਹੋ ਜਾਏਗਾ, ਆਵਾਜ਼ ਬੜੀ ਮਿੱਠੀ ਹੋ ਜਾਏਗੀ। ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਤਾਨਪੁਰਾ ਜਿਹੜਾ ਚੱਲ ਰਿਹਾ ਸੀ ਸ਼ਾਰਪ ਦਾ ਹੈ, ਪਹਿਲੇ ਕਾਲੇ ਦਾ ਤਾਨਪੁਰਾ ਹੈ। Kharaj ਦਾ ਰਿਆਜ਼ ਕਿਸ ਤਰ੍ਹਾਂ ਕਰਨਾ ਹੈ, ਆਕਾਰ, ਓਂਕਾਰ, eekar, haakar, ਅੱਜ ਮੈਂ ਸਾਰੇ ਰਿਆਜ਼ ਆਪ ਜੀ ਨੂੰ ਕਰਨੇ ਦੱਸਦਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਸਾ ਦਾ ਰਿਆਜ਼ ਕਰਦੇ ਹਾਂ। ਸਾ ਸਾ। ਜਦੋਂ ਸਾ ਦਾ ਤੁਸੀਂ ਉਚਾਰਨ ਕਰਨਾ ਤਾਂ ਉਹਦੇ ਪਿੱਛੇ ਦੇਖੋ ਆ ਦੀ ਆਵਾਜ਼ ਆ ਰਹੀ ਹੈ। ਫਿਰ ਆਪਾਂ ਆ ਆ ਇੱਕ ਵੋਵਲ ਵੋਵਲਸ ਹੁੰਦੇ ਨੇ ਆਪਣੀਆਂ ਕਿਤਾਬਾਂ ਦੇ ਵਿੱਚ। ਜਦੋਂ ਆਪਾਂ ਨੂੰ ਲੈਂਗੁਏਜ ਕੋਈ ਬੋਲਣੀ ਸਿਖਾਈ ਜਾਂਦੀ ਹੈ, ਮੰਨ ਲਓ ਇੰਗਲਿਸ਼ ਬੋਲਣੀ ਸਿਖਾਈ ਜਾਂਦੀ ਹੈ, ਤਾਂ ਉਹਦੇ ਵਿੱਚ ਵੋਵਲਸ ਦਾ ਆਪਾਂ ਨੂੰ ਰਿਆਜ਼ ਦੱਸਿਆ ਜਾਂਦਾ ਹੈ ਕਿ ਤੁਸੀਂ ਵੋਵਲਸ ਦੀ ਪ੍ਰੈਕਟਿਸ ਕਰਨੀ ਹੈ। ਉਹ ਕਿਸ ਤਰ੍ਹਾਂ ਕਰਨੀ ਹੈ? ਆ, ਏ, ਈ, ਊ, ਇਹ ਜਿਹੜੇ ਚਾਰ ਤਰ੍ਹਾਂ ਦੇ ਵੋਵਲਸ ਹੁੰਦੇ ਨੇ, ਇੰਗਲਿਸ਼ ਦੇ ਵਿੱਚ ਇਹਨਾਂ ਨੂੰ ਕਹਿੰਦੇ ਨੇ ਆਈ, ਈ, ਓ ਤੇ ਊ। ਆਪਾਂ ਉਹ ਸਾਰੇ ਵੋਵਲਸ ਜਿਹੜੇ ਨੇ ਉਹਨਾਂ ਦਾ ਰਿਆਜ਼ ਹੈ ਜਿਹੜਾ ਉਹ ਆਪਾਂ ਸਾ ਦੇ ਉੱਤੇ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਸਾ ਦਾ ਰਿਆਜ਼ ਕਰਦੇ ਹਾਂ। ਸਾ। ਮੂੰਹ ਪੂਰਾ ਖੋਲ ਕੇ ਰੱਖਣਾ ਹੈ, ਮੂੰਹ ਨੂੰ ਬੰਦ ਨਹੀਂ ਕਰਨਾ। ਸਾ। ਉਸ ਤੋਂ ਬਾਅਦ ਓ ਦਾ ਰਿਆਜ਼ ਕਰਨਾ। ਓ ਓ। ਇਹ ਰਿਆਜ਼ ਲੰਬਾ ਕਰਨ ਤੋਂ ਬਾਅਦ ਦਸ ਮਿੰਟ ਘੱਟੋ ਘੱਟ ਓ ਦਾ ਰਿਆਜ਼ ਕਰਨਾ ਹੈ। ਤੁਸੀਂ ਓਮ ਵੀ ਬੋਲ ਸਕਦੇ ਹੋ, ਕਈ ਵੀਰ ਭੈਣਾਂ ਓਮ ਵੀ ਬੋਲਦੇ ਨੇ, ਆਪਾਂ ਓਮ ਦਾ ਰਿਆਜ਼ ਵੀ ਕਰ ਸਕਦੇ ਹਾਂ। ਜਿਵੇਂ ਮੰਨ ਲਓ ਓ ਓ ਇਦਾਂ ਕਰ ਸਕਦੇ ਹੋ। ਉਸ ਤੋਂ ਬਾਅਦ ਅੱਗੇ ਤੀਜੇ ਨੰਬਰ ਦਾ ਰਿਆਜ਼ ਜਿਹੜਾ ਸਾ ਦੇ ਉੱਤੇ ਹੀ ਕਰਨਾ ਹੈ ਆਪ ਜੀ ਨੇ, ਉਹਦਾ ਤਰੀਕਾ ਹੈ ਈ। ਈ ਈ।
ਈ ਦਾ ਰਿਆਜ਼ ਕਰਨ ਤੋਂ ਬਾਅਦ ਦੇਖੋ, ਮੈਂ ਸਾਰੇ ਜਿਹੜੇ ਤਰੀਕੇ ਦੱਸ ਰਿਹਾ ਸਾ ਦੇ ਉੱਤੇ ਹੀ ਦੱਸ ਰਿਹਾ। ਸਾ ਦਾ ਰਿਆਜ਼ ਇੱਕ ਤਰੀਕੇ ਨਾਲ ਨਹੀਂ ਹੈ, ਇਹਨੂੰ ਇਕੱਲਾ ਸਾ ਕਰਕੇ ਨਹੀਂ ਬੋਲ ਸਕਦੇ ਆਪਾਂ। ਇਹਦੇ ਉੱਤੇ ਆਪਾਂ ਊਕਾਰ ਦਾ ਰਿਆਜ਼, ਓਕਾਰ ਦਾ ਰਿਆਜ਼, eekar ਦਾ ਰਿਆਜ਼, haakar ਦਾ ਰਿਆਜ਼, ਇਹ ਸਾਰੇ ਇਹਦੇ ਉੱਪਰ ਸਾ ਦੇ ਉੱਪਰ ਹੀ ਕਰਨੇ ਹੁੰਦੇ ਨੇ। ਆਪਾਂ ਕਈ ਤਰ੍ਹਾਂ ਦੇ ਰਿਆਜ਼ ਸਕਿਪ ਕਰ ਜਾਂਦੇ ਹਾਂ, ਜਿਸ ਕਰਕੇ ਸਾਡੀ ਆਵਾਜ਼ ਹੈ ਜਿਹੜੀ ਉਹ ਸਹੀ ਤਰੀਕੇ ਨਾਲ ਪੰਚ ਨਹੀਂ ਕਰ ਪਾਉਂਦੀ ਸ਼ਬਦ ਦੇ ਉੱਤੇ, ਜਾਂ kirtan ਕਰਦੇ ਹੋਏ ਕਈ ਵਾਰੀ ਉਹ ਆਵਾਜ਼ ਹੈ ਜਿਹੜੀ ਖਟਕਾ ਸਹੀ ਤਰੀਕੇ ਨਾਲ ਨਹੀਂ ਲਾ ਸਕਦੀ ਅਤੇ ਮੁਰਕੀ ਸਹੀ ਤਰੀਕੇ ਨਾਲ ਨਹੀਂ ਲਾ ਸਕਦੀ। ਦੇਖੋ, ਹੁਣ ਆਪਾਂ haakar ਦਾ ਰਿਆਜ਼ ਕਰ ਰਹੇ ਹਾਂ। ਹਾ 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 ਹਾ, ਇੱਦਾਂ ਟੁੱਟਵਾਂ ਰਿਆਜ਼ ਵੀ ਕਰੋ। ਇਹ ਕੀ ਹੈ? ਸਾ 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 ਸਾ, ਇਹ ਸਾ ਦਾ ਰਿਆਜ਼ ਹੀ ਹੋ ਰਿਹਾ। haakar ਦੇ ਵਿੱਚ ਹੋਰ ਬੜੀਆਂ ਚੀਜ਼ਾਂ ਆਉਂਦੀਆਂ, ਜਿਵੇਂ ਆਪਾਂ kharaj ਦਾ ਰਿਆਜ਼ ਕਰਨਾ, ਮੰਨ ਲਓ ਸਵੇਰੇ ਸਵੇਰੇ ਰਿਆਜ਼ ਕਰਨਾ, ਹਾ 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 ਹਾ, ਨੀਚੇ ਤੱਕ ਚਲੇ ਗਏ ਆਪਾਂ ਹਾ, ਇਹਨੂੰ ਕਹਿੰਦੇ haakar ਦਾ ਰਿਆਜ਼। ਬੜੇ ਵੱਡੇ ਵੱਡੇ ਉਸਤਾਦ ਨੇ ਜਿਹੜੇ, ਉਹਨਾਂ ਨੇ ਸਾਰੇ ਰਿਆਜ਼ ਕੀਤੇ, ਜਿਹਦੇ ਕਰਕੇ ਉਹਨਾਂ ਦਾ ਗਲਾ ਬਹੁਤ ਜਲਦੀ ਘੁੰਮਦਾ ਹੈ, ਬਹੁਤ ਜਲਦੀ ਹਰਕਤ ਕਰ ਜਾਂਦਾ ਹੈ। ਆਪਾਂ ਸਾ ਦੇ ਰਿਆਜ਼ ਨੂੰ ਇਗਨੋਰ ਕਰ ਜਾਂਦੇ ਹਾਂ, ਜਿਹਦੇ ਕਰਕੇ ਸਾਡਾ ਗਲਾ ਸੁਰੀਲਾ ਨਹੀਂ ਬਣ ਪਾਉਂਦਾ, ਜਿਹਦੇ ਕਰਕੇ ਅਸੀਂ ਵਧੀਆ ਮਿਠਾਸ ਭਰਿਆ kirtan ਨਹੀਂ ਕਰ ਸਕਦੇ। ਇਸ ਕਰਕੇ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਪੈਂਦਾ ਹੈ। ਫਿਰ ਅੱਗੇ ਗੱਲ ਆ ਜਾਂਦੀ ਹੈ, ਇਹ ਸਾਰੇ ਰਿਆਜ਼ ਕਰਨ ਤੋਂ ਬਾਅਦ ਜਦੋਂ ਤੁਸੀਂ ਇਹ ਆ ਦਾ ਰਿਆਜ਼, ਏ ਦਾ ਰਿਆਜ਼, ਊ ਦਾ ਰਿਆਜ਼, ਈ ਦਾ ਰਿਆਜ਼ ਕਰ ਲੈਂਦੇ ਹੋ, ਇਹ ਸਾਰੇ ਹੋ ਗਏ aakar, eekar, ਊਕਾਰ, ਓਮਕਾਰ, haakar, ਇਹ ਪੰਜ ਤਰੀਕੇ ਹੋ ਗਏ। ਉਸ ਤੋਂ ਬਾਅਦ ਦੇ ਵਿੱਚ ਅੱਗੇ ਗੱਲ ਆ ਜਾਂਦੀ ਹੈ ਕਿ ਆਪਾਂ ਐਂਡ ਦੇ ਵਿੱਚ ਫਿਰ ਰਿਆਜ਼ ਛੱਡਣਾ ਕਿੱਥੇ ਹੈ। ਦੇਖੋ, ਜੇ ਆਪਾਂ ਕਿਸੇ ਸ਼ਬਦ ਨੂੰ ਗਾਉਣਾ ਹੈ ਜਾਂ ਆਪਾਂ ਕਿਸੇ ਗੀਤ ਨੂੰ ਗਾਉਣਾ ਹੈ, ਮੰਨ ਲਓ ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ, ਸਾਹ ਚੱਲ ਰਿਹਾ, ਨੱਕ ਵਿੱਚ ਗੁਣਗੁਣਾਉਂਦੇ ਹਾਂ ਆਪਾਂ ਉਹਨੂੰ ਪਹਿਲਾਂ, ਜਾਂ ਕੀ ਕਰਦੇ ਹਾਂ, ਆ ਇਹ ਕਰਦੇ ਹਾਂ ਨਾ। ਜੇ ਮੰਨ ਲਓ ਸ਼ਬਦ ਪੜ੍ਹਨਾ ਹੈ, ਮੇਰੇ ਰਾਮ ਰਾਏ ਤੁਮ ਸੰਤਾਂ ਕਾ ਸੰਤ ਤੇਰੇ, ਇਸ ਤਰ੍ਹਾਂ ਕਰਦੇ ਆ ਨਾ। ਤਾਂ ਸਭ ਤੋਂ ਪਹਿਲਾਂ ਆਪਾਂ ਉਹਦਾ ਸੁਰ ਲੈਂਦੇ ਹਾਂ ਕਿ ਸੁਰ ਗਾਇਆ ਕਿੱਥੇ ਜਾ ਰਿਹਾ। ਤਾਂ ਆਪਾਂ ਉਹਦਾ ਸੁਰ ਕਿਸ ਤਰ੍ਹਾਂ ਲੈਂਦੇ ਹਾਂ? ਹਮਿੰਗ ਕਰਕੇ ਲੈਂਦੇ ਹਾਂ।
ਇਸ ਤਰ੍ਹਾਂ ਸੁਰ ਲੈਂਦੇ ਆਪਾਂ। ਦੂਜਾ ਤਰੀਕਾ ਕੀ ਹੈ? ਆ, ਇਸ ਤਰੀਕੇ ਨਾਲ ਆਪਾਂ ਸੁਰ ਲੈ ਲੈਂਦੇ ਆ। ਤੇ ਜੇ ਆਪਾਂ ਬਿਨਾਂ ਹਾਰਮੋਨੀਅਮ ਤੋਂ ਗਾਣਾ ਹੋਵੇ ਤਾਂ ਉਹਦਾ ਸੁਰ ਲੈਣ ਦਾ ਤਰੀਕਾ ਹੈ ਹਮਿੰਗ ਕਰਕੇ। ਵੱਡੇ ਵੱਡੇ ਕਲਾਕਾਰ ਜਿਹੜੇ ਨੇ, ਵੱਡੇ ਵੱਡੇ, ਜਿਨ੍ਹਾਂ ਦਾ ਮੈਂ ਨਾਮ ਵੀ ਮੇਰੇ ਖਿਆਲ 'ਚ ਮੈਨੂੰ ਯਾਦ ਨਹੀਂ ਆ ਰਹੇ, ਬਹੁਤ ਵੱਡੇ ਵੱਡੇ ਕਲਾਕਾਰ ਜਿਵੇਂ ਕਿ ਬਾਲੀਵੁੱਡ ਦੇ ਸਿੰਗਰ ਨੇ, ਹਾਲੀਵੁੱਡ ਦੇ ਵਿੱਚ ਕਈ ਕਲਾਕਾਰ ਨੇ ਜਿਹੜੇ ਸੁਰ ਲੈ ਕੇ ਹਮਿੰਗ ਕਰਕੇ ਜਿਹੜੇ ਸੁਰ ਨੂੰ ਫੜਦੇ ਨੇ, ਜਾਂ ਬਹੁਤ ਜ਼ਿਆਦਾ ਰਾਗੀ ਸਾਹਿਬਾਨ ਕੀਰਤਨੀਏ ਜਿਹੜੇ ਬਹੁਤ ਗੁਣੀ ਜਾਣੇ, ਜਿਹੜੇ ਬਹੁਤ ਅੱਛਾ kirtan ਕਰਦੇ ਨੇ ਰਾਗਾਂ ਦੇ ਵਿੱਚ ਜਾਂ ਰੀਤਾਂ ਦੇ ਵਿੱਚ, ਉਹਨਾਂ ਦਾ ਸੁਰ ਨੂੰ ਫੜਨ ਦਾ ਤਰੀਕਾ ਕੀ ਹੈ, ਸਾਹ ਨੂੰ ਕਿਵੇਂ ਫੜਦੇ ਨੇ ਉਹ। ਦੇਖੋ, ਮੰਨ ਲਓ ਇਹ ਸਾਹ ਚੱਲ ਰਿਹਾ ਸਾਡੇ, ਇਹ ਸੀ ਸ਼ਾਰਪ ਹੈ, ਆਪਾਂ ਨੂੰ ਆਪਾਂ ਨੂੰ ਨਹੀਂ ਪਤਾ ਵੀ ਇਹ ਸੀ ਸ਼ਾਰਪ ਹੈ, ਇਹ ਸਾਹ ਹੈ, ਤਾਂ ਆਪਾਂ ਇਹਨੂੰ ਫੜਨਾ ਕਿਸ ਤਰ੍ਹਾਂ? ਦੇਖੋ, ਸਭ ਤੋਂ ਪਹਿਲਾਂ ਇਹਨੂੰ ਸੁਣਨਾ ਹੈ, ਕੰਨਾਂ ਦੇ ਨਾਲ ਸੁਣ ਕੇ ਇਹਦੀ ਆਵਾਜ਼ ਨੂੰ ਕੈਚ ਕਰਨਾ ਹੈ। ਹਾਰਮੋਨੀਅਮ ਆਪਾਂ ਨਹੀਂ ਜਾਣਦੇ, ਮੰਨ ਲਓ ਆਪਾਂ ਨੂੰ ਹਾਰਮੋਨੀਅਮ ਦਾ ਨਹੀਂ ਪਤਾ, ਤਾਂ ਆਪਾਂ ਸਿਰਫ ਉਹਨੂੰ ਕੰਨਾਂ ਨਾਲ ਸੁਣਾਂਗੇ ਤੇ ਹਮਿੰਗ ਕਰਾਂਗੇ। ਸਭ ਤੋਂ ਪਹਿਲਾਂ ਸੁਰ ਨੂੰ ਸੁਣਨਾ ਹੈ ਚੰਗੀ ਤਰ੍ਹਾਂ। ਦੇਖੋ, ਜੇ ਸੁਰ ਨੂੰ ਆਪ ਜੀ ਸੁਣੋਗੇ ਚੰਗੀ ਤਰ੍ਹਾਂ ਤਾਂ ਹੀ ਆਪ ਜੀ ਚੰਗਾ ਗਾ ਸਕੋਗੇ। ਸਾਡੀ ਪ੍ਰੋਬਲਮ ਇਹੀ ਹੈ, ਅਸੀਂ ਰਿਆਜ਼ ਸਹੀ ਤਾਂ ਨਹੀਂ ਕਰ ਪਾਉਂਦੇ ਕਿਉਂਕਿ ਅਸੀਂ ਸੁਰ ਨੂੰ ਸੁਣਦੇ ਹੀ ਚੰਗੀ ਤਰ੍ਹਾਂ ਨਹੀਂ। ਇਸ ਕਰਕੇ ਸਭ ਤੋਂ ਪਹਿਲਾਂ ਸੁਰ ਨੂੰ ਸੁਣਨਾ ਚੰਗੀ ਤਰ੍ਹਾਂ ਜ਼ਰੂਰੀ ਹੈ ਅਤੇ ਫਿਰ ਉਹਨੂੰ ਗਾਉਣਾ ਵੀ ਜ਼ਰੂਰੀ ਹੈ। ਗਾਵਾਂਗੇ ਆਪਾਂ ਤਾਂ ਜੇ ਆਪਾਂ ਸੁਣਾਂਗੇ। ਹੁਣ ਆਕਾਰ ਦੇ ਰਿਆਜ਼ ਵਿੱਚ ਮੈਂ ਤੁਹਾਨੂੰ ਇਕੱਠੇ ਆਕਾਰ ਲਾ ਕੇ ਦਿਖਾ ਰਿਹਾ। ਸਾ, ਪਹਿਲੇ ਦਸ ਮਿੰਟ ਇਹ ਰਿਆਜ਼ ਕਰੋ, ਸਾ, ਫਿਰ ਆ, ਫਿਰ ਊ, ਫਿਰ ਓ, ਜਿਹਨੂੰ ਆਪਾਂ ਓਮ ਕਹਿੰਦੇ ਆ। ਫਿਰ ਆਪਾਂ ਕਰਾਂਗੇ ਏ, ਊ, ਈ, ਹਾ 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 ਹਾ। ਇਸ ਤਰੀਕੇ ਨਾਲ ਆਪਾਂ ਰੋਜ਼ ਸਾ ਦਾ ਰਿਆਜ਼ ਕਰਨਾ ਹੁੰਦਾ ਹੈ। ਜੇ ਆਪਾਂ ਸਾ ਦਾ ਰਿਆਜ਼ ਚੰਗੀ ਤਰ੍ਹਾਂ ਕਰਾਂਗੇ ਤਾਂ ਆਪਾਂ ਕਿਸੇ ਵੀ kirtan ਦੀ ਵੀਡੀਓ ਨੂੰ ਆਪਾਂ ਚੰਗੀ ਤਰ੍ਹਾਂ ਸਮਝ ਵੀ ਸਕਦੇ ਹਾਂ ਤੇ ਆਪਾਂ ਕਿਸੇ ਵੀ ਸ਼ਬਦ ਨੂੰ ਆਪਣੇ ਦਿਮਾਗ ਵਿੱਚ ਵਸਾ ਕੇ ਉਹਨੂੰ ਹਾਰਮੋਨੀਅਮ ਦੇ ਉੱਤੇ ਕੱਢ ਸਕਦੇ ਹਾਂ। ਜੇ ਹਾਰਮੋਨੀਅਮ ਤੇ ਨਹੀਂ ਵੀ ਨਿਕਲੇਗਾ, ਕਮ ਸੇ ਕਮ ਆਪ ਜੀ ਨੂੰ ਉਹਦਾ ਸਕੇਲ ਤਾਂ ਪਤਾ ਲੱਗੇਗਾ ਨਾ ਕਿ ਉਹ ਗਾ ਕਿਸ ਸਕੇਲ ਤੇ ਰਿਹਾ। ਤਾਂ ਸਾ ਦਾ ਰਿਆਜ਼ ਹੈ ਜਿਹੜਾ ਉਹ ਕਰਨਾ ਆਪਣੇ ਜੀਵਨ ਵਿੱਚ ਬਹੁਤ ਜ਼ਰੂਰੀ ਹੈ। ਤੁਸੀਂ ਸਾ ਦੇ ਰਿਆਜ਼ ਨੂੰ ਰੋਜ਼ ਅੱਜ ਤੋਂ ਲੈ ਕੇ ਕਰਨਾ ਸ਼ੁਰੂ ਕਰੋ। ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਸਵੇਰੇ ਖਾਲੀ ਪੇਟ ਬਿਲਕੁਲ ਆਰਾਮ ਦੇ ਨਾਲ ਕੋਸਾ ਪਾਣੀ ਆਪਣੇ ਕੋਲ ਰੱਖੋ, ਦਸ ਮਿੰਟ ਰਿਆਜ਼ ਕਰੋ ਅਤੇ ਫਿਰ ਦੋ ਘੁੱਟਾਂ ਪਾਣੀ ਦੀਆਂ ਭਰੋ।
ਅਤੇ ਉਸ ਤੋਂ ਬਾਅਦ ਦੇ ਵਿੱਚ ਫੇਰ ਦਸ ਮਿੰਟ ਰਿਆਜ਼ ਕਰੋ ਤੇ ਫੇਰ ਪਾਣੀ ਦੀਆਂ ਘੁੱਟਾਂ ਭਰੋ। ਉਸ ਇਹਨਾਂ ਚੀਜ਼ਾਂ ਦੇ ਨਾਲ ਕੀ ਹੋਏਗਾ ਕਿ ਇਹਨਾਂ ਚੀਜ਼ਾਂ ਦੇ ਨਾਲ ਸਾਡਾ ਗਲਾ ਜਿਹੜਾ ਉਹ ਡਰਾਈ ਨਹੀਂ ਹੋਏਗਾ, ਸੁੱਕੇਗਾ ਨਹੀਂ। ਅਗਲੀ ਵੀਡੀਓ ਵਿੱਚ ਅਸੀਂ ਜਲਦੀ ਮਿਲਦੇ ਹਾਂ। ਅੱਜ ਦੇ ਲਈ ਇੰਨਾ ਹੀ। ਉਮੀਦ ਕਰਦਾ ਕਿ ਆਪ ਸਭ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋਗੇ ਜੀ। ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।